ਦੋ ਦਿਨ ਦਿੱਲੀ ਰਹੇ ਅਸੀਂ, ਪੂਰੇ ਇੱਕ ਵਜੇ ਘਰੋਂ ਤੁਰੇ ਆ ਹੁਣ ਦਿੱਲੀਓਂ ਰਾਤ ਨੂੰ। ਆ ਗਏ ਸੀਗੇ ਚਾਚੇ ਹੋਣੀ ਤੇ ਹੁਣ ਢਾਬੇ ਤੇ ਖੜੇ ਸੀ ਅਸੀਂ, ਮੰਨਤ ਢਾਬੇ ਤੇ। ਮੈਂ ਫਰਗੋਨੇ ਵਾਲਾ ਗਿਆ ਹੋਇਆ ਬੰਦਾ ਜਿਹੜਾ ਚਲਾਉਂਦਾ ਵਾ ਟੈਂਪੂ ਟਰੈਵਲ, ਉਹ ਗਿਆ ਹੋਇਆ ਚਾਹ ਪੀਣ। ਆਹ ਢਾਬਿਆਂ ਵਾਲੀ ਯਾਰ ਸੱਚੀ ਮੈਨੂੰ ਤਾਂ ਹੀ ਢਾਬਿਆਂ ਵਾਲੀ ਫੀਲਿੰਗ ਇੱਥੋਂ ਉੱਥੇ ਕਿੱਥੋਂ ਆ ਨਾ ਇਹੋ ਜਿਹੀ, ਇਹ ਨਜ਼ਾਰਾ ਹੈ ਨਹੀਂ ਉੱਥੇ। ਸਹੀ ਮਾਇਨਿਆਂ 'ਚ ਆਜ਼ਾਦ ਤਾਂ ਇੱਥੇ ਆ, ਆਜ਼ਾਦੀ ਤਾਂ ਇੱਥੇ ਆ। ਚੱਲ ਰੂਲ ਮੰਨ ਲੈਂਦੇ ਆ, ਰੂਲ ਰੈਗੂਲੇਸ਼ਨ ਹੈਗੇ ਨੇ, ਠੀਕ ਆ, ਸਾਰਾ ਕੁਛ ਆ ਮੁਲਕਾਂ 'ਚ, ਪਰ ਜਿਹੜੀ ਆਹ ਆਜ਼ਾਦੀ ਆਹ ਆਜ਼ਾਦੀ ਤਾਂ ਨਹੀਂ ਹੈਗੀ। ਤੇ ਸਾਲਾ ਕਿਤੇ ਰੋਡ ਤੇ ਜ਼ਿਆਦਾ ਟਾਈਮ ਖੜ੍ਹ ਜਾਵੇ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਤਾਂ ਹਾਏ ਪੁਲਿਸ ਵਾਲੇ ਆ ਜਾਂਦੇ ਆ ਪੁੱਛਣ। ਆਹ ਦੇਖੋ, ਉੱਥੇ ਬਸ ਆਹ ਚੀਜ਼ਾਂ ਨਹੀਂ, ਇਹ ਚੀਜ਼ਾਂ ਬੰਦਾ ਦੇਖਦਾ ਉੱਥੇ। ਆਹ ਕੀ ਹੋ ਗਿਆ ਜੀ? ਇਹ ਚੀਜ਼ਾਂ ਬੰਦਾ ਨੂੰ ਇਹ ਬਸ ਇੱਥੇ ਜਿਹੜੀਆਂ ਨਾਰਮਲ ਨੇ, ਉੱਥੇ ਇਹ ਚੀਜ਼ਾਂ ਨੂੰ ਬੰਦਾ ਤਰਸਦਾ। ਮਿਲ ਜਾਂਦੀਆਂ ਪਰ ਸਵਾਦ ਇਹੋ ਜਿਹਾ ਨਹੀਂ। ਦੇਖ ਲਓ, ਜਿਹੜੇ ਲੁਧਿਆਣੇ ਦੇ ਨਾਲ ਨਾਲ ਪਿੰਡ ਲੱਗਦੇ ਆ ਨਾ, ਜਮਾਂ ਹੀ ਬਿਲਕੁਲ ਜਿਹੜੇ ਵਿੱਚ ਹੀ ਨੇ ਲੁਧਿਆਣੇ ਦੇ, ਪਿੰਡਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਹੁਣ। ਕਲੋਨੀਆਂ ਜੀਆਂ, ਛੋਟੇ ਛੋਟੇ ਪਲਾਟ ਕੱਟ ਕੇ ਕਲੋਨੀਆਂ ਕੱਟੀਆਂ ਪਈਆਂ ਨੇ, ਪਤਾ ਹੀ ਨਹੀਂ ਲੱਗਦਾ ਪਿੰਡਾਂ ਦਾ, ਹੁਣ ਸ਼ਹਿਰ ਦੇ ਵਿੱਚ ਹੀ ਆ ਗਏ ਨੇ। ਆ ਬਸ ਜਿਹੜਾ ਮਗਰ ਟੋਟਾ ਜਿਹਾ ਸੀ ਸਾਡੇ ਤਾਂ ਬਸ ਆਹੀ ਰਹਿ ਗਿਆ ਜ਼ਮੀਨ ਦਾ ਇੱਧਰਲੇ ਪਾਸੇ, ਨਹੀਂ ਤਾਂ ਸਾਰੀਆਂ ਹੀ ਆਹ ਪਲਾਟ ਕੱਟ ਤੇ ਕਲੋਨੀਆਂ। ਜਦ ਸਕੂਲ ਜਾਂਦੇ ਹੁੰਦੇ ਸੀ ਇੱਧਰ ਨੂੰ ਐ ਸੁੰਨਾ ਪਿਆ ਹੁੰਦਾ ਸੀਗਾ ਆਹ ਰੋਡ। ਆ ਦਸ ਪੰਦਰਾਂ ਕੁ ਸਾਲਾਂ ਦੇ ਵਿੱਚ ਹੀ ਹੋਇਆ, ਪੰਦਰਾਂ ਵੀਹ ਕੁ ਸਾਲਾਂ ਦੇ ਵਿੱਚ ਹੀ ਆ ਸਾਰਾ ਕੁਛ। ਆਹ ਨਹਿਰ ਆ ਜੀ ਨੀਲੋਂ ਵਾਲੀ, ਦੋਰਾਹੇ ਵਾਲੀ ਨਹਿਰ ਜਿਹਨੂੰ ਕਹਿ ਦਿੰਦੇ ਨੇ। ਉਹ ਦੋਰਾਹੇ ਵਾਲੀ ਨਹਿਰ ਦੇ ਵਿੱਚੋਂ ਫਿਰ ਇਹ ਨਹਿਰਾਂ ਪਾੜਦੀ, ਇਹ ਨਹਿਰ ਪਾੜਦੀ ਆ। ਇੱਧਰ ਹੰਬੜਾਂ ਸਾਊਥ ਸਿਟੀ ਕੰਨੀ ਨੂੰ ਨਿਕਲ ਜਾਂਦੀ ਆ ਇਹ ਨਹਿਰ। ਗਿੱਲਾਂ ਵਾਲੀ ਨਹਿਰ ਕਹਿ ਦਿੰਦੇ ਨੇ ਲੁਧਿਆਣੇ ਦੇ ਵਿੱਚ ਇਹਨੂੰ, ਗਿੱਲਾਂ ਵਾਲੀ ਨਹਿਰ ਕਹਿੰਦੇ ਨੇ।
ਅੱਜ ਘੰਟਾ ਘਰ ਦਿਖਾਉਨੇ ਆ। ਘੰਟਾ ਘਰੋਂ ਚੱਲਿਆ ਸੀ ਮੈਂ ਗੀਜ਼ਰ ਲੈਣ। ਉੱਥੇ ਦੁਕਾਨ ਆ, ਇੱਕ ਮੁੰਡਾ ਜਾਣਦਾ ਵਾ ਵੀਰਾ, ਉਹਨੇ ਦੁਕਾ- ਵੀਰਾ ਵਾ, ਵੀਰੇ ਨੂੰ ਜਾਣਦਾ ਗਾਹਾਂ, ਮੇਰੇ ਤੋਂ ਵੱਡਾ ਵਾ ਵੀਰਾ, ਉਹਨੂੰ ਜਾਣਦਾ। ਉਹਨੇ ਫੋਨ ਕਰਤਾ ਸੀ, ਉੱਥੋਂ ਗੀਜ਼ਰ ਚੱਕਣ ਚੱਲਿਆ। ਠੰਡ ਹੁਣ ਹੋ ਗਈ ਆ ਇੱਥੇ ਵੀ, ਚੰਗੀ ਠੰਡ ਹੋ ਗਈ ਆ ਜਾਣੀ ਕਿ। ਪਤਾ ਨਹੀਂ ਆਪਣੇ ਜਾਣੀ ਕਿ ਸਾਰਿਆਂ ਨੂੰ ਬਾਹਰ ਇੰਨੀ ਠੰਡ ਨਹੀਂ ਲੱਗਦੀ ਹੈਗੀ, ਇੱਥੇ ਪਤਾ ਨਹੀਂ ਠੰਡ ਲੱਗਦੀ ਆ। ਕਾਂਬਾ ਜਿਹਾ ਚੜੀ ਚੜ੍ਹਦਾ ਹੀ ਰਹਿੰਦਾ ਜੇ ਬੰਦਾ ਟੀ-ਸ਼ਰਟ ਜੀ ਨਾਲ ਘੁੰਮੇ ਨਾ। ਆਪਾਂ ਘਰੇ ਘੁੰਮੇ ਘੁੰਮਦੇ ਰਹਿੰਦੇ ਆ ਉੱਥੇ ਬਾਹਰ, ਇੱਥੇ ਐ ਟੀ-ਸ਼ਰਟ ਜੀ ਨਾਲ ਘਰੇ ਘੁੰਮ ਨਹੀਂ ਹੁੰਦਾ, ਠੰਡ ਲੱਗਦੀ ਆ, ਬੰਦਾ ਸੁੰਗੜਦਾ ਜਿਹਾ ਹੀ ਰਹਿੰਦਾ ਵਾ ਕੱਛਾਂ ਜੀਆਂ 'ਚ ਹੱਥ ਪਾ ਕੇ। ਇਹ ਆ ਲੁਧਿਆਣੇ ਦਾ ਗਿੱਲ ਚੌਂਕ, ਬੱਸ ਆਉਣੀ ਵਾਲਾ ਵਾ। ਗਿੱਲ ਚੌਂਕ ਤਾਂ ਹੁਣ ਕਾਹਦਾ ਰਿਹਾ, ਉੱਪਰ ਦੀ ਪੁਲ ਬਣ ਗਏ ਤੇ, ਪਰ ਚਲੋ ਹਜੇ ਤਾਂ ਗਿੱਲ ਚੌਂਕ ਹੀ ਵੱਜਦਾ ਵਾ। ਟ੍ਰੈਫਿਕ ਬਹੁਤ ਜ਼ਿਆਦਾ ਯਾਰ, ਬਹੁਤ ਟ੍ਰੈਫਿਕ ਆ, ਥੋੜ੍ਹੀ ਨਹੀਂ ਬਹੁਤ ਜ਼ਿਆਦਾ ਵਾ, ਜਿਹਨੂੰ ਜ਼ਿਆਦਾ ਟ੍ਰੈਫਿਕ ਕਹਿੰਦੇ ਹੁੰਦੇ ਆਏ ਆ। ਪਿੰਡ ਤੋਂ ਲੈ ਕੇ ਗਿੱਲ ਚੱਕ ਗਿੱਲ ਚੌਂਕ ਤੱਕ ਆਉਂਦਿਆਂ ਨੂੰ ਹੀ ਨਹੀਂ ਪਹਿਲਾਂ ਪੰਜ ਸੱਤ ਦਸ ਕੁ ਮਿੰਟ 'ਚ ਆ ਜਾਂਦੇ ਹੁੰਦੇ ਸੀਗੇ, ਉਹ ਅੱਧਾ ਪੌਣਾ ਘੰਟਾ ਲੱਗ ਗਿਆ ਮੈਨੂੰ, ਦੇਖ ਲਓ ਇੰਨੀ ਜ਼ਿਆਦਾ ਟ੍ਰੈਫਿਕ ਆ, ਪਤਾ ਵੀ ਨਹੀਂ ਨਾ ਲੱਗਦਾ ਕਿੱਧਰੋਂ ਕਿੱਧਰੋਂ ਆ ਜਾਂਦੇ ਨੇ। ਲਓ ਉਹ ਦੇਖ ਲਓ ਕਿਵੇਂ ਗਿਆ, ਇੰਡੀਕੇਟਰ ਵੀ ਨਹੀਂ ਦਿੱਤਾ ਉਹਨੇ, ਇਸ਼ਾਰਾ ਵੀ ਨਹੀਂ ਨਾ ਦਿੰਦੇ ਪਤੰਦਰ, ਮੂਹਰੇ ਆ ਕੇ ਹੀ ਦੱਸਦੇ ਨੇ ਵੀ ਇੱਧਰ ਨੂੰ ਚੱਲਿਆ ਮੈਂ, ਸਾਂਭ ਲਈ ਹੁਣ ਆਪਦੇ ਆਪ ਹੀ। ਉਹ ਉੱਪਰਲਾ ਚਲੇ ਗਿਆ ਬੱਸ ਅੱਡੇ ਨੂੰ ਤੇ ਥੱਲੇ ਨੂੰ ਜਾਂਦਾ ਵਾ ਘੰਟਾ ਘਰ ਨੂੰ, ਗਿੱਲ ਚੌਂਕ ਤੋਂ ਜਿਹੜਾ ਰਸਤਾ ਜਾਂਦਾ ਆ। ਉੱਪਰ ਨੂੰ ਚਲੇ ਗਿਆ ਬੱਸ ਅੱਡੇ ਨੂੰ, ਭਾਰਤ ਨਗਰ ਚੌਂਕ ਕੰਨੀ ਨੂੰ ਹੱਥ, ਉਹ ਆ ਗਿਆ ਗਿੱਲ ਚੌਂਕ। ਪਹਿਲਾਂ ਇਹਨੂੰ ਕੈਂਪਾ ਕੋਲਾ ਚੌਂਕ ਕਹਿੰਦੇ ਹੁੰਦੇ ਸੀਗੇ, ਜਾਂ ਬੋਤਲ ਘੁੰਮਦੀ ਹੁੰਦੀ ਸੀ ਇੱਥੇ ਕੋਕਾ ਕੋਲਾ ਵਾਲੀ, ਕੈਂਪਾ ਕੋਲਾ ਦੀ, ਕੈਂਪਾ ਕੋਲਾ ਖਣੀ ਕੋਕਾ ਕੋਲਾ, ਕੈਂਪਾ ਕੋਲਾ ਚੌਂਕ ਹੀ ਕਹਿੰਦੇ ਹੁੰਦੇ ਸੀ ਮੈਨੂੰ ਲੱਗਦਾ। ਤੇ ਫਿਰ ਚੱਕਤਾ ਸੀਗਾ, ਲਾਈਟਾਂ ਲਾਤੀਆਂ ਸੀਗੀਆਂ, ਫਿਰ ਉਦੋਂ ਵੀ ਨਹੀਂ ਕੰਟਰੋਲ ਜਿਹਾ ਹੋਇਆ ਟ੍ਰੈਫਿਕ ਦਾ, ਹੁਣ ਫਿਰ ਪੁਲ ਬਣਾ ਤੇ ਇੱਥੇ, ਪਰ ਹਜੇ ਵੀ ਉਵੇਂ ਹੀ ਰਸ਼ ਰਹਿੰਦਾ। ਦੇਖੋ ਲਓ ਆਹ ਜੀ ਗਿੱਲ ਚੌਂਕ, ਉਹ ਸਿੱਧਾ ਚਲੇ ਗਿਆ ਬੱਸ ਆਪਣੇ ਘੰਟਾ ਘਰ ਨੂੰ। ਉਹ ਆ ਜਾ ਭਾਈ ਆ ਜਾ।
ਬਸ ਘੰਟਾ ਘਰ ਪਹੁੰਚ ਘੰਟਾ ਘਰ ਪਹੁੰਚਣੀ ਵਾਲੇ ਆ। ਆ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਵਾ, ਘੰਟਾ ਘਰ ਦੇ ਕੋਲੇ ਹੀ ਆ ਜਿਹੜਾ। ਆਹ ਸੋਹਣਾ ਬਣਾਤਾ ਹੁਣ ਤਾਂ ਬਹੁਤ ਜ਼ਿਆਦਾ। ਉਹ ਇਹ ਘੰਟਾ ਘਰ ਵਾਲਾ ਪੌਲੀ ਆ ਜਿਹੜਾ ਵਿਸ਼ਵਕਰਮਾ ਚੌਂਕ ਤੋਂ ਚੜ੍ਹਦਾ ਵਾ। ਸਭ ਤੋਂ ਔਖਾ ਕਰਦੇ ਨੇ ਆ ਟੈਂਪੂ ਵਾਲੇ, ਸਾਲੇ ਖੜੇ ਖੜੇ ਹੀ ਪਿੱਛੇ ਨੂੰ ਮੋੜ ਲੈਂਦੇ ਨੇ, ਇੰਨੀ ਕਟਾਈ ਆ ਇਹਨਾਂ ਦੀ। ਕੁਛ ਨਹੀਂ ਪਤਾ ਲੱਗਦਾ ਕਿਹੜੇ ਟਾਈਮ ਮੂਹਰੇ ਆ ਜਾਂਦੇ ਨੇ, ਕੁਛ ਵੀ ਨਹੀਂ ਪਤਾ ਲੱਗਦਾ। ਇੱਧਰ ਨੂੰ ਉਹ ਪਰੇ ਨੂੰ ਨਿਕਲ ਗਿਆ, ਆਹ ਰੋਡ ਨਿਕਲ ਗਿਆ ਜਿਹੜਾ ਖੱਬੇ ਹੱਥ ਜਾਂਦਾ ਭਾਰਤ ਨਗਰ ਚੌਂਕ ਨੂੰ, ਉਹ ਸਾਹਮਣਾ ਉੱਪਰ ਚਲੇ ਗਿਆ, ਸਿੱਧਾ ਜਾਂਦਾ ਵਾ ਘੰਟਾ ਘਰ ਕੰਨੀ ਨੂੰ। ਖੱਟਾ ਹੀ ਬਹੁਤ ਸੀ ਯਾਰ ਅੰਬ ਤਾਂ, ਬਹੁਤ ਖੱਟਾ ਸੀਗਾ। ਮੈਂ ਕਿਤੇ ਮਿੱਠੇ ਹੋਣਗੇ ਫਿਰ ਜਾਂ ਜਾਂਦੇ ਜਾਂਦੇ ਤਾਂ ਕਰਕੇ ਖੱਟੇ ਜਿਹੇ ਹੀ ਹੋਣਗੇ ਇਹਨਾਂ ਕੋਲੇ। ਮੈਨੂੰ ਪਤਾ ਹੀ ਨਹੀਂ ਸੀ ਵੀ ਪਪੀਤੇ ਦਾ, ਇਦੋਂ ਤਾਂ ਪਪੀਤੇ ਦਾ ਪੀ ਲੈਂਦੇ। ਚੱਲ ਕੋਈ ਨਾ, ਪੀਣਾ ਹੀ ਪੀਣਾ ਹੁਣ ਤਾਂ, ਪੀਣਾ ਹੀ ਪੈਣਾ ਹੁਣ ਤਾਂ, ਪੀ ਲੈਂਦੇ ਆ। ਉਹ ਚੈਰੀ ਚੂਰੀ ਜੀ ਪਾਈ ਆ ਨਾ, ਉਹਦੇ ਕਰਕੇ ਇੰਨਾ ਜ਼ਿਆਦਾ ਨਹੀਂ ਲੱਗਦਾ, ਉਹਦੇ ਕਰਕੇ ਸਵਾਦ ਜਿਹਾ ਬਣ ਗਿਆ। ਪੰਜਾਹ ਫੁੱਟ ਨਹੀਂ ਗੱਡੀ ਚੱਲੀ ਹੈਗੀ, ਜਦੀ ਤੀਜੀ ਵਾਰੀ ਲਾਈਟ ਹੋ ਗਈ ਇੱਥੇ। ਆ ਮੂਹਰੇ ਲਾ ਲਾ ਕੇ ਤਾਂ ਬਾੜੀ ਜਾਂਦੇ ਨੇ ਇੱਧਰ ਗੱਡੀਆਂ, ਗੱਡੀ ਕਿੱਥੋਂ ਲੰਘਣੀ ਆ। ਗੀਜ਼ਰ ਲੈ ਆਂਦਾ ਜਾ ਕੇ ਘੰਟਾ ਘਰੋਂ। ਹੁਣ ਮੈਂ ਕਿਹਾ ਮੈਂਗੋ ਸ਼ੇਕ ਪੀ ਲਈਏ, ਬਸ ਬੰਦ ਹੀ ਨੇ, ਇਦੂ ਬਾਅਦ ਮੈਂਗੋ ਆਉਣੇ ਨਹੀਂ ਹੈਗੇ ਅੰਬ ਹੁਣ, ਗਾਹਾਂ ਗਰਮੀਆਂ ਗੁਰਮੀਆਂ 'ਚ ਹੀ ਆਉਣਗੇ। ਜਾਂਦੇ ਜਾਂਦੇ ਮੈਂ ਕਿਹਾ ਸੀਜ਼ਨ ਦਾ ਪੀ ਲਈਏ। ਪੱਕਾ ਹੀ ਆ, ਇੱਥੋਂ ਹੀ ਪੀਂਦੇ ਹੁੰਦੇ ਸੀ ਪਹਿਲਾਂ ਵੀ, ਬਹੁਤ ਪੁਰਾਣਾ ਖੜਦਾ ਹੈ।
ਖੱਟਾ ਹੀ ਬਹੁਤ ਸੀ ਯਾਰ ਅੰਬ ਤਾਂ, ਬਹੁਤ ਖੱਟਾ ਸੀਗਾ। ਮੈਂ ਕਿਤੇ ਮਿੱਠੇ ਹੋਣਗੇ ਫਿਰ ਜਾਂ ਜਾਂਦੇ ਜਾਂਦੇ ਤਾਂ ਕਰਕੇ ਖੱਟੇ ਜਿਹੇ ਹੀ ਹੋਣਗੇ ਇਹਨਾਂ ਕੋਲੇ। ਮੈਨੂੰ ਪਤਾ ਹੀ ਨਹੀਂ ਸੀ ਵੀ ਪਪੀਤੇ ਦਾ, ਇਦੋਂ ਤਾਂ ਪਪੀਤੇ ਦਾ ਪੀ ਲੈਂਦੇ। ਚੱਲ ਕੋਈ ਨਾ, ਪੀਣਾ ਹੀ ਪੀਣਾ ਹੁਣ ਤਾਂ, ਪੀਣਾ ਹੀ ਪੈਣਾ ਹੁਣ ਤਾਂ, ਪੀ ਲੈਂਦੇ ਆ। ਉਹ ਚੈਰੀ ਚੂਰੀ ਜੀ ਪਾਈ ਆ ਨਾ, ਉਹਦੇ ਕਰਕੇ ਇੰਨਾ ਜ਼ਿਆਦਾ ਨਹੀਂ ਲੱਗਦਾ, ਉਹਦੇ ਕਰਕੇ ਸਵਾਦ ਜਿਹਾ ਬਣ ਗਿਆ। ਠੀਕ ਆ ਜੀ, ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।